ਪਿੰਡ ਠੱਠਾ ਵਿਖੇ ਅ, ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜੀ ਬਾਬਾ ਬੁੱਢਾ ਰੋਡ ਤੱਕ, ਬਾਬਾ ਬੁੱਢਾ ਜੀ ਸਾਹਿਬ ਦੇ ਗੁਰਦੁਆਰਾ ਰੋਡ ਹੈ ਜਿਹੜੀ, ਉਹਦੇ ਤੱਕ ਜਾਂਦੀ ਹੈ ਗਲੀ, ਇਹਦਾ ਨਵੀਨੀਕਰਨ ਕਰਨਾ ਵਾ, ਲੋਕ ਟਾਈਲ ਲਗਾਣੀ ਆ ਤੇ ਇਹਦਾ ਅੱਜ ਜਿਹੜੀ ਆ ਅ, ਸ਼ੁਰੂਆਤ ਕੀਤੀ ਗਈ ਆ। ਸੋ ਇਹ ਜਲਦ ਕੁਛ ਹੀ ਦਿਨਾਂ ਦੇ ਵਿੱਚ ਗਲੀ ਜਿਹੜੀ ਆ ਮੁਕੰਮਲ ਹੋ ਜਾਏਗੀ।
ਕਿੰਨਾ ਖਰਚਾ ਹੋਊਗਾ, ਕਿੰਨੀ ਕੁ ਲਾਗਤ ਹੋਵੇਗੀ ਜੀ?
ਤੇ ਇਹ ਸਭ ਕਿੰਨਾ ਜੀ?
ਤੇ
ਇਹ ਜੀ ਲਗਭਗ ਛੇ ਸੌ ਫੁੱਟ ਦੀ ਅ, ਗਲੀ ਹੈ ਲੰਬਾਈ ਇਹਦੀ ਤੇ ਅੱਠ ਕੁ ਲੱਖ ਦੇ ਲਗਭਗ ਇਹਦੇ ਤੇ ਖਰਚਾ ਜਿਹੜਾ ਆਇਆ ਹੋਊਗਾ ਤੇ ਜਲਦੀ ਜਿਹੜੀ ਇਹ ਕੰਪਲੀਟ ਹੋ ਜਾਏਗੀ।
ਅ, ਆਮ ਆਦਮੀ ਪੁਆਇੰਟ ਪਾਰਟੀ ਦੇ ਪਿੰਡਾਂ ਦੇ ਸਾਰੇ ਸਰਪੰਚ ਲਗਭਗ ਬਣ ਚੁੱਕੇ ਆ ਤੇ ਹੁਣ ਬਾਕੀ ਪਿੰਡਾਂ 'ਚ ਵੀ ਇਸੇ ਤਰ੍ਹਾਂ ਹੀ ਕੰਮ ਜਾਰੀ?
ਹਾਂਜੀ, ਬਾਕੀ ਪਿੰਡਾਂ ਦੇ ਵਿੱਚ ਵੀ ਸਾਰਿਆਂ ਦੇ ਵਿਕਾਸ ਜਿਹੜਾ ਸ਼ੁਰੂ ਹੋ ਗਿਆ।
ਹੂੰ
ਸੋਲਿਡ ਵੇਸਟ ਮੈਨੇਜਮੈਂਟ ਤੇ ਜਿਹੜਾ ਲਿਕੁਇਡ ਵੇਸਟ ਮੈਨੇਜਮੈਂਟ, ਉਹਦੇ ਤੇ ਕੰਮ ਕਾਫੀ ਅ, ਤੇਜ਼ੀ ਨਾਲ ਚੱਲ ਰਿਹਾ ਤੇ ਦੂਸਰੇ ਜਿਹੜੇ ਕੰਮ ਆ ਗਲੀਆਂ ਨਾਲੀਆਂ ਦੇ ਜਾਂ ਹੋਰ ਆ, ਉਹ ਵੀ ਜਿਹੜੇ ਆ ਸ਼ੁਰੂ ਹੋ ਗਏ ਨੇ। ਸਾਰੇ ਕੰਮ ਹਲਕੇ ਦੇ ਵਿੱਚ ਬਹੁਤ ਅ, ਤੇਜ਼ੀ ਨਾਲ ਚੱਲ ਰਿਹਾ।
ਪਿੰਡਾਂ ਵਿੱਚ ਜਿਹੜੇ ਛੱਪੜ ਆ, ਛੱਪੜਾਂ ਦੀ ਵੀ ਖਲਾਈ ਵਗੈਰਾ ਕੀਤੀ ਜਾ ਰਹੀ ਹੈ?
ਹਾਂਜੀ, ਛੱਪੜਾਂ ਨੂੰ ਬਹੁਤ ਸਾਰੇ ਛੱਪੜ ਅਸੀਂ ਲਗਭਗ ਅ, ਜਿਹੜਾ ਚੌਥਾ ਹਿੱਸਾ ਛੱਪੜ ਇਸ ਸਾਲ ਅਸੀਂ ਥਾਪਰ ਮਾਡਲ ਬਣਾਉਣੇ ਆ।
ਹੂੰ
ਉਸ ਤੋਂ ਬਾਅਦ ਅਗਲੇ ਸਾਲ ਜਿਹੜੇ ਹੋਰ ਥਾਪਰ ਮਾਡਲ ਬਣਨਗੇ ਤੇ ਦੂਸਰੇ ਛੱਪੜ ਜਿਹੜੇ ਨੇ ਉਹਨਾਂ ਦੀ ਸਾਫ਼ ਸਫਾਈ ਜਿਹੜੀ ਉਹ ਸਭ ਦੀ ਅ, ਹੋ ਜਾਏਗੀ ਅ, ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਾਲੀ ਥੋੜ੍ਹਾ ਜਿਹਾ ਪਾਣੀ ਕੱਢਣ ਦੀ ਮੁਸ਼ਕਲ ਆ ਰਹੀ ਹੈ ਛੱਪੜਾਂ 'ਚੋਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਹ ਕਣਕ ਵਗੈਰਾ ਦਾ ਕੱਟੀ ਜਾਂਦੀ ਆ, ਉਸ ਤੋਂ ਬਾਅਦ ਸਾਰੇ ਛੱਪੜ ਅਸੀਂ ਜਿਹੜਾ ਲਗਭਗ ਸਾਫ਼ ਕਰ ਦੇਣੇ ਆ ਤੇ ਬਹੁਤ ਸਾਰੇ ਜਿਹੜੇ ਉਹ ਥਾਪਰ ਮਾਡਲ ਬਣ ਜਾਣਗੇ।
ਸਾਲ ਤੋਂ ਡਿਮਾਂਡ ਸੀ ਪਿੰਡ ਵਾਸੀਆਂ ਦੀ ਵੀ ਗੁਰਦੁਆਰਾ ਸਾਹਿਬ ਜਿਹੜਾ ਵੀ ਬਾਹਰੋਂ ਆਉਂਦਾ ਸੀ, ਉਹ ਦੂਜਾ ਬਹੁਤ ਹੀ ਤੰਗ ਹੁੰਦੇ ਸੀ।
ਹੂੰ ਹੂੰ
ਇੱਥੇ ਉੱਚਾ ਨੀਵਾਂ ਥਾਂ ਸੀ, ਗੱਡੀਆਂ ਦੀ ਬਹੁਤ ਪ੍ਰੋਬਲਮ ਆਉਂਦੀ ਸੀ ਗੱਡੀਆਂ ਦੀ।
ਹੂੰ
ਤੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਪਿੰਡ ਠੱਠਾ ਦੇ ਜਿਹੜੇ।
ਹੂੰ ਹੂੰ। ਲੱਗਦਾ ਵਾ ਪਿੰਡ ਨੂੰ ਵਾਹਵਾ ਇਹਦੇ ਨਾਲ ਮਤਲਬ ਕਿ ਜਿਹੜਾ ਚੰਗਾ ਹੋਵੇਗਾ, ਜਿੱਦਾਂ ਛੱਪੜ ਲੱਗ ਜਾਂਦਾ ਮੀਂਹ ਕਣੀ ਦੇ ਦਿਨਾਂ ਵਿੱਚ ਕਾਫੀ ਹਾਲਤ ਮਾੜੀ ਹੁੰਦੀ ਸੜਕ ਦੀ, ਕਹਿੰਦੇ ਦੱਸਦੇ ਪਏ ਆ।
ਹਾਂ, ਇਹਦੇ ਨਾਲ ਬਹੁਤ ਹਾਲਤ ਮਾੜੀ ਸੀ ਜੀ ਇਹ ਗਲੀ ਦੀ ਤੇ ਬਹੁਤ ਵਧੀਆ ਕੰਮ।
ਹੂੰ ਹੋਰ ਵੀ ਪਿੰਡਾਂ 'ਚ ਵਿਕਾਸ ਕੰਮ ਚੱਲਦੇ ਪਏ, ਤੁਹਾਡੇ ਪਿੰਡ 'ਚ ਹੋਰ ਵੀ ਕੋਈ ਸ਼ੁਰੂ ਕੀਤਾ ਹੈ ਛੱਪੜ ਦੀ?
ਨਹੀਂ ਨਹੀਂ, ਇਹ ਇਹ ਪਹਿਲਾ ਕੰਮ ਇਹ ਗੁਰਦੁਆਰੇ ਤੋਂ ਸ਼ੁਰੂ।
ਠੀਕ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.